ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਲੈ ਕੇ ਆਏ ਆਪਾਂ ਤੁਹਾਡੇ ਲਈ, ਕਾਟਨ ਦੇ ਸੂਟਾਂ ਦੀ ਵੀਡੀਓ ਹੋਊਗੀ, ਜੋ ਕਿ ਨਾਲ ਆਪਾਂ ਨੇ ਸਲਵਾਰ ਵਰਕ ਕੀਤੇ ਹੋਏ ਸੂਟ ਨੇਗੇ। ਕਾਫੀ ਸੂਟ ਵਿੱਚ ਇਹਦੇ ਪ੍ਰਿੰਟ ਰਹਿਣਗੇ ਔਰ ਬਿਨਾਂ ਵਰਕ ਤੋਂ ਵੀ ਸੂਟ ਹੋਣਗੇ, ਜੋ ਕਿ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਸ਼ੋਅ ਕਰਾਂਗੇ। ਅਗਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਮੇਰੀਆਂ ਜਿਹੜੀਆਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ, ਜੋ ਕਿ ਆਪਾਂ ਸੂਟ ਰੈਡੀ ਕੀਤੇ ਨੇ। ਤੁਸੀਂ ਕਿਸੇ ਤਰ੍ਹਾਂ ਦਾ ਵੀ ਫੈਬਰਿਕ ਤੇ ਕੋਈ ਵੀ ਵਰਕ ਕਰਵਾ ਸਕਦੇ ਹੋ ਸਾਡੇ ਤੋਂ, ਹੈਂਡ ਵਰਕ, ਮਸ਼ੀਨ ਵਰਕ, ਕੋਈ ਵੀ ਵਰਕ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਤੇ। ਆਪਾਂ ਜਿਹੜੇ ਤੁਹਾਨੂੰ ਸੂਟ ਰੈਡੀ ਕੀਤੇ ਨੇ, ਉਹ ਦਿਖਾ ਰਹੇ ਹਾਂਗੇ। ਬਹੁਤ ਸੋਹਣੇ ਪੀਸ ਨੇਗੇ ਜੋ ਸੂਟ ਰੈਡੀ ਹੋਏ ਹੋਏ ਨੇਗੇ। ਇਹਦਾ ਸ਼ਰਟ ਦਾ ਪ੍ਰਿੰਟ ਹੋਊਗਾ, ਇਹਦੇ ਨਾਲ ਬਾਟਮ ਹੋਊਗੀ ਕਰੀਮ ਕਲਰ ਦੀ। ਇਸ ਤਰ੍ਹਾਂ ਬਾਟਮ ਤੇ ਫਲਾਵਰ ਬਣਿਆ ਹੋਇਆ ਬਹੁਤ ਸੋਹਣਾ। ਇਹ ਸ਼ਰਟ ਦਾ ਪ੍ਰਿੰਟ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਸੂਟ ਦਾ ਪ੍ਰਾਈਸ ਹੈਗਾ ਜਿਹੜਾ 600 ਰੁਪਿਆ। ਦੂਸਰਾ ਡਿਜ਼ਾਈਨ ਇਹਦੇ ਵਿੱਚ ਇਹ ਹੈ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਮਹਿੰਦੀ ਕਲਰ ਦੀ ਇਹਦੇ ਨਾਲ ਬਾਟਮ ਹੈ। ਇਹਦਾ ਸ਼ਰਟ ਦਾ ਪ੍ਰਿੰਟ ਹੈ ਬਹੁਤ ਸੋਹਣਾ। ਤੁਸੀਂ ਇਹਨੂੰ ਸਕਰੀਨਸ਼ਾਟ ਲੈ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਾਟਮ ਵਰਕ ਬਹੁਤ ਸੋਹਣਾ ਹੋਇਆ ਹੋਇਆ। ਦੂਸਰਾ ਇਹ ਵਾਲਾ ਕਲਰ ਹੈ। ਇਹ ਸ਼ਰਟ ਹੋਊਗੀ, ਆ ਬਾਟਮ ਵਰਕ ਹੈ। ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਜੋ ਕਿ ਸ਼ਰਟ ਦੇ ਪ੍ਰਿੰਟ ਅਕੋਰਡਿੰਗ ਕਲਰ ਯੂਜ਼ ਕੀਤੇ ਹੋਏ ਨੇ ਆਪਾਂ ਨੇ। ਅਗਲਾ ਡਿਜ਼ਾਈਨ ਇਹ ਵਾਲਾ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਸ਼ਰਟ ਤੇ, ਇਹ ਸ਼ਰਟ ਦਾ ਪ੍ਰਿੰਟ ਹੈ, ਇਸ ਤਰ੍ਹਾਂ ਬਾਟਮ ਤੇ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਇਹਦੇ ਨਾਲ ਮਹਿਰੂਨ ਸ਼ੇਡ ਦੀ ਆਪਾਂ ਨੇ ਬਾਟਮ ਰੱਖੀ ਹੈ। ਇਹਦਾ ਬਾਟਮ ਦਾ ਡਿਜ਼ਾਈਨ ਹੈ।
ਸ਼ਾਇਦ ਵੀਡੀਓ 'ਚ ਕਲਰ ਨਾ ਸਹੀ ਆ ਰਿਹਾ ਹੋਵੇ, ਪਰ ਇਹ ਮਹਿਰੂਨ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਸ ਤਰ੍ਹਾਂ ਜੋ ਸ਼ਰਟ ਦੇ ਵਿੱਚ ਕਲਰ ਹੈ, ਉਹੀ ਕਲਰ ਸੇਮ ਆਪਾਂ ਨੇ ਇਹਦੇ ਬਾਟਮ ਵਰਕ ਕੀਤੇ ਆ ਥ੍ਰੈਡ ਲਾ ਕੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਏ ਹੋਏ ਨੇ ਸਾਰੇ ਸੂਟਾਂ ਦੀ। ਫੈਬਰਿਕ ਪਿਓਰ ਕੈਮਰਿਕ ਦਾ ਫੈਬਰਿਕ ਹੋਊਗਾ। ਦੂਸਰਾ ਡਿਜ਼ਾਈਨ ਇਹਦੇ 'ਚ ਇਹ ਬਣਿਆ ਹੋਇਆ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਸਾਰੇ ਡਿਜ਼ਾਈਨ ਅਲੱਗ-ਅਲੱਗ ਦੇ ਡਿਜ਼ਾਈਨਿੰਗ ਹੋਊਗੀ। ਇਹਦੀ ਸ਼ਰਟ ਦਾ ਪ੍ਰਿੰਟ ਹੈ। ਸਾਰੇ ਸੂਟ ਇਹ ਪਿਓਰ ਕੈਮਰਿਕ ਦੇ ਸੂਟ ਹੋਣਗੇ, ਕੋਈ ਵੀ ਸਿੰਥੈਟਿਕ ਬੇਸ ਤੇ ਸੂਟ ਨਹੀਂ ਹੋਊਗਾ। ਦੂਸਰਾ ਇਹ ਵਾਲਾ ਪ੍ਰਿੰਟ ਸ਼ਰਟ ਦਾ, ਇਹ ਬਾਟਮ ਵਰਕ ਹੈ। ਹਾਂਜੀ, ਇਹ ਸੀ ਆਪਣੇ ਬਾਟਮ ਵਰਕ ਵਾਲੇ ਸੂਟ। ਇਹ ਆਪਣੇ ਬਿਨਾ ਵਰਕ ਤੋਂ ਸੂਟ ਨੇ। ਇਹ ਇਸ ਤਰ੍ਹਾਂ ਮੈਚਿੰਗ ਸੂਟ ਨੇ। ਤੁਸੀਂ ਵਰਕ ਵਾਲੇ ਹੀ ਸੂਟ ਲੈ ਸਕਦੇ ਹੋ, ਇਸ ਤਰ੍ਹਾਂ ਮੈਚਿੰਗ ਸੂਟ ਵੀ ਲੈ ਸਕਦੇ ਹੋ। ਦੂਸਰਾ ਕਲਰ ਇਹਦੇ 'ਚ ਇਹ ਹੈ, ਇਹਦੇ ਨਾਲ ਇਸ ਤਰ੍ਹਾਂ ਲਾਈਟ ਸ਼ੇਡ ਜਿਹੀ ਇਹਦੀ ਬਾਟਮ ਹੈ। ਤੀਸਰਾ ਕਲਰ ਇਹਦੇ 'ਚ ਆਪਣਾ ਮਹਿੰਦੀਆ ਸ਼ੇਡ, ਬਹੁਤ ਸੋਹਣਾ ਕਲਰ ਹੈ ਵੀ, ਪ੍ਰਿੰਟ ਬਹੁਤ ਸੋਹਣਾ ਹੈਗਾ। ਇਹ ਸਾਰੇ ਸੂਟ ਆਪਣੇ ਮੈਚਿੰਗ ਸੂਟ ਰਹਿਣਗੇ ਤੇ ਕਿਸੇ ਸਿਸਟਰ ਨੇ ਦੋ ਸੂਟ ਵੀ ਬਾਏ ਕਰਨੇ ਹੋਣ ਤਾਂ ਮੈਸੇਜ ਕਰ ਸਕਦੇ। ਦੋ ਸੂਟ ਆਪਣੇ ਕੋਲੇ ਸੇਮ ਸੂਟ ਨੇਗੇ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਇਹਦੇ ਨਾਲ ਬਾਟਮ ਹੈ ਮਹਿੰਦੀ ਸ਼ੇਡ ਦੀ। ਇਹ ਸੀ ਆਪਣੇ ਕੋਲ ਮੈਚਿੰਗ ਸੂਟ। ਇਹ ਆ ਗਏ ਆਪਣੇ ਕੋਲੇ ਤਿੰਨ ਪੀਸ ਆਲ ਓਵਰ ਸੂਟ ਨੇਗੇ। ਇਹ ਵੀ ਪ੍ਰਿੰਟ ਬਹੁਤ ਸੋਹਣੇ ਨੇਗੇ। ਅਗਰ ਵੀਡੀਓ 'ਚ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।